ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਈ ਟੀ ਟੀ ਤੇਈ ਸੌ ਚੌਂਹਠ ਚਾਹੇ ਉਨਾਹਠ ਸੌ ਚੁਰਾਨਵੇਂ ਦੀਆਂ ਪਹਿਲੀਆਂ ਪਹਿਲੀਆਂ ਲਿਸਟਾਂ ਦੀ ਜੁਆਇਨਿੰਗ ਹੋ ਚੁੱਕੀ ਹੈ ਅਤੇ ਭਰਤੀਆਂ ਦਾ ਅਗਲਾ ਪ੍ਰੋਸੈਸ ਆ ਜੋ ਕਿਤੇ ਨਾ ਕਿਤੇ ਸਟਾਰਟ ਹੋ ਚੁੱਕਿਆ ਹੈ, ਚਾਹੇ ਉਹ ਸੈਕਿੰਡ ਲਿਸਟਾਂ ਦਾ ਜਾਂ ਪੋਸਟਾਂ ਡੀ ਰਿਜ਼ਰਵ ਡੀ ਰਿਜ਼ਰਵੇਸ਼ਨ ਦਾ, ਸਟੈਪ ਬਾਈ ਸਟੈਪ ਆ ਜੋ ਕੰਮ ਹੋ ਰਿਹਾ ਹੈ। ਸੋ ਇਸ ਦੀ ਲਗਾਤਾਰਤਾ ਦੇ ਵਿੱਚ ਪਹਿਲਾਂ ਉਨਾਹਠ ਸੌ ਚੁਰਾਨਵੇਂ ਸੰਬੰਧੀ ਵੀ, ਤੇਈ ਸੌ ਚੌਂਹਠ ਸੰਬੰਧੀ ਵੀ ਇੱਕ ਇੱਕ ਨੋਟਿਸ ਦੇਖਣ ਨੂੰ ਮਿਲਿਆ ਸੀ। ਅਤੇ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ directorate, phase three B one, sector ਸੱਠ, ਐਸ ਏ ਐਸ ਨਗਰ, ਮੋਹਾਲੀ ਭਰਤੀ ਬੋਰਡ ਵੱਲੋਂ ਇੱਕ ਪਬਲਿਕ ਨੋਟਿਸ ਅੱਜ ਜੋ ਇੱਕ ਨੌ ਦੋ ਹਜ਼ਾਰ ਪੱਚੀ ਦੀ ਡੇਟ ਵਿੱਚ ਹੋਰ ਜਾਰੀ ਕੀਤਾ ਗਿਆ ਈ ਟੀ ਟੀ ਤੇਈ ਸੌ ਚੌਂਹਠ ਭਰਤੀ ਨਾਲ ਸੰਬੰਧਿਤ। ਕੀ ਹੈ ਪਬਲਿਕ ਨੋਟਿਸ? ਜੋ ਸਿੱਖਿਆ ਵਿਭਾਗ ਵੱਲੋਂ ਛੇ ਤਿੰਨ ਦੋ ਹਜ਼ਾਰ ਵੀਹ ਨੂੰ ਤੇਈ ਸੌ ਚੌਂਹਠ ਈ ਟੀ ਟੀ ਭਰਤੀ ਸੰਬੰਧੀ ਵਿਗਿਆਪਨ ਦਿੱਤਾ ਗਿਆ ਸੀ। ਸੋ ਦੋ ਹਜ਼ਾਰ ਵੀਹ ਦੀ ਰਿਕਰੂਟਮੈਂਟ ਹੈ ਮਾਰਚ ਦੀ। ਇਸ ਭਰਤੀ ਲਈ ਔਨਲਾਈਨ ਅਪਲਾਈ ਕਰਨ ਦੀ ਆਖਰੀ ਮਿਤੀ ਹੈ ਜੋ ਸਤਾਰਾਂ ਗਿਆਰਾਂ ਦੋ ਹਜ਼ਾਰ ਵੀਹ ਸੀ ਅਤੇ ਕਰੋਨਾ ਕਾਲ ਦੇ ਵਿੱਚ ਜਾਣਦੇ ਹੋ ਤੁਸੀਂ ਜਦੋਂ ਅਪਲਾਈ ਹੋਇਆ ਸੀ। ਇਸ ਉਪਰੰਤ ਇਸ ਭਰਤੀ ਵਿੱਚ ਯੋਗ ਉਮੀਦਵਾਰਾਂ ਨੂੰ ਵੱਖ-ਵੱਖ ਮਿਤੀਆਂ ਰਾਹੀਂ ਸਕਰੂਟਨੀ ਲਈ ਸੱਦਾ ਦਿੱਤਾ ਗਿਆ ਸੀ, ਜਿਸ ਦੀ ਲਗਾਤਾਰਤਾ ਵਿੱਚ E W S general category ਉਮੀਦਵਾਰਾਂ ਨੂੰ ਜੋ ਇੱਕ ਪਬਲਿਕ ਨੋਟਿਸ ਪਿੱਛੇ ਜਿਹੇ ਆਇਆ ਸੀ, ਉਨੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਸਕਰੂਟਨੀ ਲਈ ਸੱਦਾ ਦਿੱਤਾ ਗਿਆ ਸੀ। ਉਪਰੋਕਤ ਨੋਟਿਸ ਦੇ ਸੰਬੰਧ ਵਿੱਚ ਦੱਸਿਆ ਜਾਂਦਾ ਹੈ ਕਿ ਕੇਵਲ ਉਨੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਜੋ ਸਕਰੂਟਨੀ ਵਿੱਚ ਗੈਰ ਹਾਜ਼ਰ ਹੋਏ ਉਮੀਦਵਾਰਾਂ ਨੂੰ ਇੱਕ ਹੋਰ ਮੌਕਾ ਦਿੰਦੇ ਹੋਏ ਮਿਤੀ ਚਾਰ ਨੌ ਦੋ ਹਜ਼ਾਰ ਪੱਚੀ, ਯਾਨੀ ਕਿ ਹੁਣ ਚਾਰ ਸਤੰਬਰ ਨੂੰ ਸਵੇਰੇ ਦਸ ਵਜੇ ਤੋਂ ਤਿੰਨ ਵਜੇ ਤੱਕ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ directorate Punjab, phase three B one, sector ਸੱਠ, ਐਸ ਏ ਐਸ ਨਗਰ, ਮੋਹਾਲੀ ਵਿਖੇ ਸਕਰੂਟਨੀ ਲਈ ਸੱਦਾ ਦਿੱਤਾ ਜਾਂਦਾ ਹੈ। ਉਮੀਦਵਾਰ ਆਪਣੇ ਨਾਲ ਸਾਰੇ ਅਸਲ ਦਸਤਾਵੇਜ਼ ਲੈ ਕੇ ਆਉਣਾ ਯਕੀਨੀ ਬਣਾਉਣਗੇ। ਇਸ ਤੋਂ ਬਾਅਦ ਸਕਰੂਟਨੀ ਦਾ ਹੋਰ ਮੌਕਾ ਨਹੀਂ ਦਿੱਤਾ ਜਾਵੇਗਾ। ਸੋ ਸਹਾਇਕ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਜੇ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ। ਸੋ ਈ ਟੀ ਟੀ ਤੇਈ ਸੌ ਚੌਂਹਠ ਭਰਤੀ ਸੰਬੰਧੀ ਉਨੱਤੀ ਅਗਸਤ ਨੂੰ ਜੋ ਇੱਕ ਪਬਲਿਕ ਨੋਟਿਸ ਆਇਆ ਸੀ, ਈ ਡਬਲਯੂ ਐਸ ਕੈਂਡੀਡੇਟ ਜੋ ਸਕਰੂਟਨੀ ਲਈ ਬੁਲਾਏ ਗਏ ਸੀ, ਤੇ ਇਸ ਤੋਂ ਬਾਅਦ ਉਹਨਾਂ ਨੇ ਜੋ ਇਹ ਹੋਰ ਮਤਲਬ ਕੈਂਡੀਡੇਟ ਈ ਡਬਲਯੂ ਐਸ ਦੇ ਜੋ ਐਬਸੈਂਟ ਰਹਿ ਗਏ ਨੇ ਉਨੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਜਿਹੜੇ ਬੁਲਾਏ ਸੀ ਜਿੰਨੇ ਨੰਬਰ ਤੱਕ, ਤਾਂ ਉਹ ਉਸੇ ਨੋਟਿਸ ਨੂੰ ਦੇਖਦੇ ਹੋਏ ਉਸ 'ਚੋਂ ਐਬਸੈਂਟ ਕੈਂਡੀਡੇਟ ਚਾਰ ਨੌ ਦੋ ਹਜ਼ਾਰ ਪੱਚੀ ਨੂੰ ਸਕਰੂਟਨੀ ਲਈ ਜਲਦੀ ਤੋਂ ਜਲਦੀ ਪਹੁੰਚਣ, ਕਿਉਂਕਿ ਜਿਹੜੀ ਕੈਟਾਗਰੀ ਦੀ ਮੰਨ ਲਓ ਜਾਂ ਫਸਟ ਲਿਸਟ ਹੀ ਕੰਪਲੀਟ ਮਤਲਬ ਇਹ ਮੰਨ ਸਕਦੇ ਤੁਸੀਂ ਰਹਿੰਦੀ ਹੋਵੇਗੀ, ਹੋਈ ਨਹੀਂ ਹੋਣੀ ਈ ਡਬਲਯੂ ਐਸ ਦੀ। ਇਸ ਤੋਂ ਬਾਅਦ ਆ ਜੋ ਸੈਕਿੰਡ ਲਿਸਟਾਂ ਜੋ ਵੀ ਭਰਤੀ ਦੀਆਂ ਬਣਨਗੀਆਂ, ਉਹਨਾਂ ਦੀ ਜੇ ਸਕਰੂਟਨੀ ਦੀ ਲੋੜ ਪਵੇਗੀ ਜਾਂ ਹੋ ਸਕਦਾ ਈ ਡਬਲਯੂ ਐਸ ਕੈਟਾਗਰੀ ਦੀ ਸਕਰੂਟਨੀ ਘੱਟ ਹੋਵੇਗੀ, ਤਾਂ ਬਾਕੀ ਜੋ ਸੈਕਿੰਡ ਲਿਸਟਾਂ ਪੈਣੀਆਂ ਨੇ, ਸੋ ਈ ਡਬਲਯੂ ਐਸ ਦੇ ਕੈਂਡੀਡੇਟ ਵੀ ਕੰਪਲੀਟ ਕਰਕੇ ਇਕੱਠੀਆਂ ਵੀ ਜੋ ਸੈਕਿੰਡ ਲਿਸਟਾਂ ਤੇਈ ਸੌ ਚੌਂਹਠ ਭਰਤੀ ਦੀਆਂ ਆ ਸਕਦੀਆਂ ਨੇ। ਅਤੇ ਬਾਕੀ ਜਿੱਦਾਂ ਹੀ ਕੋਈ ਹੋਰ ਅਫੀਸ਼ੀਅਲ ਇਨਫੋਰਮੇਸ਼ਨ ਜਾਂ ਨੋਟਸ ਸੰਬੰਧੀ ਕੋਈ ਵੀ ਇਨਫੋਰਮੇਸ਼ਨ ਆਵੇਗੀ, ਆਪ ਜੀ ਨੂੰ ਇਸੇ ਚੈਨਲ 'ਤੇ ਟਾਈਮ ਟੂ ਟਾਈਮ ਮਿਲਦੀ ਰਹੇਗੀ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਬੈਲ ਵਾਲਾ ਆਈਕਨ ਦਬਾ ਲਓ ਤਾਂ ਕਿ ਹਰੇਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹੁੰਚਦੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ ਅਤੇ ਉਨਾਹਠ ਸੌ ਚੁਰਾਨਵੇਂ ਸੰਬੰਧੀ ਵੀ ਟਾਈਮ ਟੂ ਟਾਈਮ ਅਪਡੇਟ ਜ਼ਰੂਰ ਮਿਲਦੀ ਰਹੇਗੀ। ਤਾਂ ਇੱਕ ਵਾਰ ਉਨਾਹਠ ਸੌ ਚੁਰਾਨਵੇਂ ਦਾ ਇੱਕ ਹਫ਼ਤੇ ਤੋਂ ਲਗਭਗ ਅੱਠ ਨੌ ਦਿਨ ਹੋ ਗਏ ਡੀ ਪੀ ਮੋਹਾਲੀ ਅੱਗੇ ਪ੍ਰੋਟੈਸਟ ਚੱਲ ਰਿਹਾ ਹੈ ਜੋ ਪੋਸਟਾਂ ਦੀ ਰਿਜ਼ਰਵੇਸ਼ਨ ਬੈਕਲੌਗ ਲਈ, ਤਾਂ ਉਹ ਕੈਂਡੀਡੇਟ ਵੱਧ ਤੋਂ ਵੱਧ ਜੋ ਬੈਕਲੌਗ ਸੈਕਿੰਡ ਲਿਸਟਾਂ ਵਾਲੇ ਨੇ ਉਹ ਡੀਪੀਆਈ ਮੋਹਾਲੀ ਅੱਗੇ ਗੁਰਦੁਆਰਾ ਅੰਬ ਸਾਹਿਬ ਜ਼ਰੂਰ ਪਹੁੰਚਣ, ਕਿਉਂਕਿ ਨੌਂ ਤੋਂ ਦਸ ਦਿਨ ਤਕਰੀਬਨ ਹੋ ਚੁੱਕੇ ਨੇ ਕੈਂਡੀਡੇਟਾਂ ਨੂੰ ਉੱਥੇ ਬੈਠਿਆਂ ਨੂੰ। ਸੋ ਨੋਟਸ ਜੋ ਸਕਰੂਟਨੀ ਪੈਂਡਿੰਗ ਹੈ ਉਨਾਹਠ ਸੌ ਚੁਰਾਨਵੇਂ ਦੀ, ਚਾਹੇ ਲਿਸਟਾਂ ਲਈ ਹੈ, ਸੋ ਐਫਰਟ ਲਗਾਤਾਰ ਕਰ ਰਹੇ ਨੇ, ਉਹਨਾਂ ਦਾ ਸਾਥ ਵੱਧ ਤੋਂ ਵੱਧ ਪਹੁੰਚ ਕੇ ਉੱਥੇ ਦਿੱਤਾ ਜਾਵੇ। ਸੋ ਇਹ ਫਿਲਹਾਲ ਤੇਈ ਸੌ ਚੌਂਹਠ ਉਨਾਹਠ ਸੌ ਚੁਰਾਨਵੇਂ ਸੰਬੰਧੀ ਅਪਡੇਟਸ ਨੇ। ਬਾਕੀ ਜਿਸ ਤਰ੍ਹਾਂ ਇਨਫੋਰਮੇਸ਼ਨ।